ਕੋਈ ਨਹੀਂ ਅੰਕਲ ਜੀ, ਮੈਨੂੰ ਕੁਝ ਨਹੀਂ ਪਤਾ, ਬਸ ਇਹਨਾਂ ਨੇ ਕੀ ਕੀਤਾ ਹੈ, ਬਸ ਦਾਰੂ ਰੱਜ ਕੇ ਪੀ ਰੱਖੀ ਸੀ।
ਦੁਬਾਰਾ ਬਣਾ।
ਸਾਨੂੰ ਇਸ ਬਾਰੇ ਕੋਈ ਪਤਾ ਨਹੀਂ ਹੈਗਾ ਵੀ ਇਹ ਕਿੱਥੇ ਸੀ। ਸਾਨੂੰ ਤਾਂ ਮਾਰ ਕੁੱਟ ਕੇ ਦੋ ਦਿਨਾਂ ਤੋਂ ਘਰੋਂ ਕੱਢ ਦਿੰਦਾ, ਸ਼ਾਮ ਨੂੰ ਪੰਜ ਵਜੇ ਨੇ ਸਾਨੂੰ ਘਰੋਂ ਕੱਢ ਦਿੰਦਾ, ਬੱਚਿਆਂ ਨੂੰ, ਮੈਨੂੰ, ਸਾਨੂੰ ਕੋਈ ਪਤਾ ਨਹੀਂ ਹੈਗਾ ਵੀ।
ਕੰਮ ਕੀ ਕਰਦਾ ਸੀ ਇਹ?
ਡਰਾਈਵਰੀ ਕਰਦੇ ਸੀਗੇ।
ਕਿੱਥੇ?
ਇੱਥੇ ਬਾੜੀਆਂ ਦੀ ਗੱਡੀ ਹੈ ਤੇ ਇੱਥੋਂ ਲੈ ਕੇ ਅਪ ਡਾਊਨ ਚੰਡੀਗੜ੍ਹ ਕਰਦੇ ਨੇ।
ਅੱਛਾ।
ਨਹੀਂ, ਰਾਤ ਜਦੋਂ ਤੁਹਾਨੂੰ ਉਹਨੇ ਕੁੱਟਮਾਰ ਕੀਤੀ ਰਾਤ, ਉਸ ਤੋਂ ਬਾਅਦ ਤੁਸੀਂ ਗੁਆਂਢੀਆਂ ਘਰੇ ਸੁੱਤੇ ਜੇ?
ਅਸੀਂ ਗੁਆਂਢੀਆਂ ਘਰੇ ਆਂਟੀ ਆਏ ਸੀ, ਸਾਨੂੰ ਕੱਲ ਵੀ ਛਡਾ ਕੇ ਲੈ ਗਏ ਨੇ, ਰਾਤ ਵੀ ਛਡਾ ਕੇ ਸਾਨੂੰ ਲੈ ਗਏ ਨੇ ਵੀ ਇਹਨਾਂ ਦੇ ਘਰੇ ਪੈ ਜਾਓ, ਬੱਚਿਆਂ ਨੂੰ ਮਾਰ ਦੇਵੇਗਾ, ਤੈਨੂੰ ਮਾਰ ਦੇਵੇਗਾ। ਨਾਲੇ ਇਹਨੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੋਈ ਹੈ ਵੀ ਮੈਂ ਤੈਨੂੰ ਮਾਰ ਦੇਣਾ, ਤੈਨੂੰ ਛੱਡਣਾ ਨਹੀਂ।
ਹੂੰ।
ਉਸ ਤੋਂ ਬਾਅਦ ਦਸ ਵਜੇ ਕਹਿੰਦੇ ਫੇਰ ਆਇਆ ਸੀ ਗੱਡੀ ਲੈ ਕੇ।
ਹਾਂ, ਦਸ ਵਜੇ ਆਇਆ ਸੀ, ਇੱਕ ਕੰਬਲ ਤੇ ਇੱਕ ਸਰਾਣਾ ਲੈ ਕੇ ਚਲੇ ਗਏ ਨੇ। ਕਹਿੰਦਾ ਮੈਂ ਉੱਥੇ ਗੱਡੀ ਵਾਲੇ ਸਟੈਂਡ ਤੇ ਜਾ ਕੇ ਸਵਾਂਗਾ ਜੀ, ਕਹਿੰਦਾ ਮੈਂ ਘਰੇ ਨਹੀਂ ਰਹਿਣਾ, ਮੈਂ ਤੇਰੀ ਸ਼ਕਲ ਨਹੀਂ ਵੇਖਣਾ ਚਾਹੁੰਦਾ।
ਹੂੰ ਤੁਹਾਨੂੰ ਕਦੋਂ ਪਤਾ ਲੱਗਾ ਵੀ ਇੱਥੇ ਅੰਦਰ ਉਹਦੀ ਲਾਸ਼ ਪਈ ਹੈ?
ਸਵੇਰੇ ਸਾਨੂੰ ਤਾਂ ਸਵੇਰੇ ਪਤਾ ਲੱਗਿਆ ਜੀ ਵੀ ਇਸ ਤਰ੍ਹਾਂ। ਉਹ ਵੀ ਮੈਂ ਤਾਂ ਆ ਕੇ ਦੇਖਿਆ ਸੀ, ਬੂਹੇ ਗੇਟ ਸਾਰੇ ਸਾਡੇ ਖੁੱਲੇ ਸੀ ਤੇ ਆ ਕੇ ਸਾਨੂੰ ਕਿਸੇ ਨੇ ਇਤਲਾਹ ਕੀਤੀ ਵੀ ਤੁਹਾਡੇ ਸਮਾਨ ਨਾ ਕੋਈ ਚੱਕ ਕੇ ਲੈ ਜਾਵੇ।
ਹੂੰ। ਹੂੰ।
ਬਸ ਇਹ ਹੀ ਹੋਇਆ ਸੀ। ਤਾਂ ਆ ਕੇ ਦੇਖਿਆ ਤਾਂ ਮੇਰੇ ਤਾਂ ਉਹਦਾ ਹੀ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਕਿਉਂਕਿ
ਹੁਣ ਤੁਹਾਨੂੰ ਕੀ ਲੱਗਦਾ, ਇਹ ਕੋਈ ਐਕਸੀਡੈਂਟ ਹੋਇਆ, ਕੋਈ ਕਤਲ ਦਾ ਕਤਲ ਲੱਗਦਾ ਤੁਹਾਨੂੰ?
ਬੱਚੇ।
ਜੀ ਕੋਈ ਨਹੀਂ ਇਸ ਬਾਰੇ ਮੈਂ ਜਾਣਦੀ, ਬਸ ਇੰਨਾ ਜ਼ਰੂਰ ਪਤਾ ਵੀ ਕਿੰਨਾ ਦੇ ਨਾਲ ਪੀਂਦਾ ਸੀ, ਸ਼ਾਇਦ ਕਿੰਨਾ ਨੂੰ ਜਾਣਕਾਰੀ ਸੀ, ਉਹ ਹੀ ਛੱਡਣ ਆਏ ਨੇ, ਐਵੇਂ ਤਾਂ ਕੋਈ ਘਰੇ ਆ ਨਹੀਂ ਸਕਦਾ।
ਨਹੀਂ, ਜੇ ਐਕਸੀਡੈਂਟ ਹੋਇਆ ਜਾਂ ਉੱਥੇ ਉੱਥੇ DEATH ਹੋ ਗਈ, ਉੱਥੇ ਪਿਆ ਰਹਿੰਦੇ ਜਾਂ ਹਸਪੀਟਲ ਲੈ ਜਾਂਦੇ।
ਹੂੰ।
ਉਹੀ ਤਾਂ ਗੱਲ ਹੈ, ਉੱਥੇ ਤਾਂ ਬਚ ਸਕਦੇ ਸੀ, ਲੇਕਿਨ ਇਹ ਉਹਨਾਂ ਨੇ ਆਰਡਮੈਂਟ ਨਹੀਂ ਕੀਤਾ, ਉਹਨਾਂ ਨੇ ਸਿੱਧਾ ਘਰੇ ਪਹੁੰਚਾ ਦਿੱਤਾ।
ਉਮਰ ਕਿੰਨੀ ਸੀ ਇਹਦੀ?
ਉਮਰ ਇਹਨਾਂ ਦੀ ਇਕੱਤੀ ਸਾਲ।
ਘਰੇ ਪਹੁੰਚਾਇਆ, ਕੋਈ ਆਂਢ ਗੁਆਂਢ ਦੱਸ ਕੇ ਗਏ ਨੇ ਕਿਸੇ ਨੂੰ?
ਨਹੀਂ ਜੀ ਨਹੀਂ, ਕੋਈ ਦੱਸ ਕੇ ਨਹੀਂ ਗਿਆ ਸਾਨੂੰ। ਮੈਂ ਤਾਂ ਜੇ ਦੱਸਿਆ ਹੁੰਦਾ ਤਾਂ ਮੈਂ ਵੀ ਤਾਂ ਗੁਆਂਢ ਚ ਹੀ ਸੀ, ਮੈਨੂੰ ਵੀ ਪਤਾ ਲੱਗ ਜਾਂਦਾ ਵੀ ਮੇਰੇ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ, ਵੀ ਮੈਂ ਵੀ ਆ ਕੇ ਰਾਤ ਸਮਾ ਲੈਂਦੀ, ਸ਼ਾਇਦ ਬਚ ਜਾਂਦੇ।
ਬੱਚੇ ਕਿੰਨੇ ਤੁਹਾਡੇ?
ਦੋ ਬੱਚੇ ਆ ਜੀ, ਇੱਕ ਕੁੜੀ ਇੱਕ ਮੁੰਡਾ।
ਕੀ ਨਾਂ ਇਹਨਾਂ ਦਾ? ਕਿਹੜਾ ਪਿੰਡ ਕਿਹੜਾ ਹੈ?
ਰਣਜੀਤ ਸਿੰਘ ਜੀ, ਪਿੰਡ ਅਮਰਪੁਰਾ ਫਾਜ਼ਿਲਕਾ ਦੇ ਲਾਗੇ।
ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਸੁਰਜੀਤ ਕੌਰ ਹੈ ਜੀ।
ਕੋਈ ਸ਼ੱਕ ਕਿਸੇ ਤੇ ਤੁਹਾਨੂੰ ਹੋਵੇ?
ਨਹੀਂ ਜੀ, ਕਿਸੇ ਤੇ ਸ਼ੱਕ ਨਹੀਂ ਹੈਗਾ, ਬਸ ਮੈਨੂੰ ਇੰਨਾ ਜ਼ਰੂਰ ਪਤਾ ਹੈ ਵੀ ਕਿੰਨਾ ਨਾਲ ਪੀਂਦੇ ਸੀ, ਕਿਹੜੇ ਪੈਸੇ ਵੇਖ ਲੈਂਦੇ ਸੀ, ਬਸ ਉਹ ਹੀ ਇਹਨਾਂ ਦੇ ਬੰਦੇ ਸੀ, ਉਹ ਹੀ ਮਾਰ ਕੁੱਟ ਸਕਦੇ ਨੇ ਜਾਂ ਉਹ ਹੀ ਘਰੇ ਛੱਡ ਸਕਦੇ ਨੇ।
ਹੂੰ।
ਮੈਂ ਇਹ ਵੀ ਨਹੀਂ ਕਹਿ ਸਕਦੀ ਵੀ ਉਹਨਾਂ ਨੇ ਮਾਰਿਆ ਏ, ਮੈਨੂੰ ਇੰਨਾ ਜ਼ਰੂਰ ਪਤਾ ਹੈ ਵੀ ਉਹਨਾਂ ਨੇ ਸ਼ਾਇਦ ਛੱਡਣ ਆਏ ਹੋਣ ਕਿਤੇ ਡਿੱਗੇ ਟੱਠੇ ਨੂੰ। ਮੈਂ ਐਵੇਂ ਕਿਸੇ ਬਾਰੇ ਕੁਝ ਨਹੀਂ ਕਹਿ ਸਕਦੀ।
ਹੂੰ।